ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਜੋ ਵਿਸ਼ਾ ਹੈ ਉਹ ਹੈ ਕਿ ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਤੇ ਕਿਸੇ ਨੇ ਜਾਦੂ ਟੂਣਾ ਕੀਤਾ ਹੋਇਆ ਹੈ, ਕਿਸੇ ਨੇ ਕੋਈ ਕਾਲਾ ਇਲਮ ਕਰਵਾ ਕੇ ਤੁਹਾਡਾ ਕੰਮਕਾਜ ਠੱਪ ਕਰ ਦਿੱਤਾ ਹੈ, ਜਾਂ ਤੁਹਾਨੂੰ ਖੁਦ ਨੂੰ ਮਹਿਸੂਸ ਹੁੰਦਾ ਹੈ ਕਿ ਤੁਹਾਡੇ ਨਾਲ ਕੋਈ ਮਾੜੀ ਸ਼ਕਤੀ ਜੁੜੀ ਹੋਈ ਹੈ ਜਿਸ ਬਾਰੇ ਤੁਸੀਂ ਕਿਸੇ ਨਾਲ ਗੱਲ ਵੀ ਨਹੀਂ ਕਰ ਸਕਦੇ, ਤਾਂ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਇਹਨਾਂ ਸਾਰੇ ਮਸਲਿਆਂ ਦੇ ਰੂਹਾਨੀ ਹੱਲ ਬਾਰੇ ਦੱਸਾਂਗੇ। ਇਹਨਾਂ ਨੂੰ ਤੁਸੀਂ ਆਪ ਕਰਕੇ ਆਪਣਾ ਇਲਾਜ ਕਰ ਸਕਦੇ ਹੋ ਅਤੇ ਤੁਹਾਨੂੰ ਕਿਸੇ ਕੋਲ ਜਾਣ ਦੀ ਵੀ ਕੋਈ ਲੋੜ ਨਹੀਂ ਹੈ। ਸੰਗਤ ਜੀ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਜੋ ਹੋਰ ਸੰਗਤਾਂ ਦਾ ਵੀ ਭਲਾ ਹੋ ਸਕੇ। ਸੰਗਤ ਜੀ, ਹੁਣ ਗੱਲ ਕਰਦੇ ਹਾਂ ਉਹਨਾਂ ਭਗਤਾਂ ਦੀ ਜਿਹੜੇ ਕਿਸੇ ਨਾ ਕਿਸੇ ਰੂਹਾਨੀ ਮਸਲੇ ਵਿੱਚ ਉਲਝੇ ਹੋਏ ਨੇ, ਜਿਨ੍ਹਾਂ ਉੱਪਰ ਕੋਈ ਕਾਲਾ ਇਲਮ ਹੋਇਆ ਹੈ ਅਤੇ ਜਿਨ੍ਹਾਂ ਨੂੰ ਇਸ ਚੀਜ਼ ਤੋਂ ਛੁਟਕਾਰੇ ਦਾ ਕੋਈ ਵੀ ਰਾਹ ਨਹੀਂ ਮਿਲ ਰਿਹਾ। ਸੰਗਤ ਜੀ, ਜੋ ਅਸੀਂ ਦੋ ਇਲਾਜ ਦੱਸਣ ਜਾ ਰਹੇ ਹਾਂ ਉਹ ਦੋ ਚੀਜ਼ਾਂ ਨਾਲ ਸੰਬੰਧਿਤ ਹਨ। ਪਹਿਲੀ ਹੈ ਜਿੰਨ ਜਾਂ ਜਿੰਨਾਤ ਨਾਲ, ਦੂਜਾ ਹੈ ਕਾਲੇ ਜਾਦੂ ਜਾਂ ਕੀਤੇ ਕਰਾਏ ਨਾਲ। ਜਿੰਨ ਜਾਂ ਜਿੰਨਾਤ ਅਕਸਰ ਸਾਡੀ ਕਿਸੇ ਗਲਤੀ ਕਰਕੇ ਸਾਡੇ ਨਾਲ ਅਟੈਚ ਹੋ ਜਾਂਦੇ ਹਨ, ਜਿਨ੍ਹਾਂ ਬਾਰੇ ਅਸੀਂ ਪਹਿਲਾਂ ਦੀਆਂ ਵੀਡੀਓ 'ਚ ਵੀ ਕਾਫੀ ਦੱਸ ਚੁੱਕੇ ਹਾਂ। ਜਿਸ ਘਰ ਵਿੱਚ ਜਿੰਨਾਂ ਦਾ ਸਾਇਆ ਹੋਵੇ ਉਹਨਾਂ ਦੇ ਘਰੋਂ ਚੀਜ਼ਾਂ ਅਤੇ ਪੈਸੇ ਆਪਣੇ ਆਪ ਗਾਇਬ ਹੋ ਜਾਂਦੇ ਹਨ, ਜਾਂ ਕਈ ਵਾਰ ਇੱਕ ਥਾਂ ਰੱਖੀ ਹੋਈ ਚੀਜ਼ ਕਿਸੇ ਹੋਰ ਥਾਂ ਤੋਂ ਮਿਲਦੀ ਹੈ। ਇਹ ਸਾਰੀਆਂ ਨਿਸ਼ਾਨੀਆਂ ਜਿੰਨਾਂ ਦੇ ਘਰ ਵਿੱਚ ਮੌਜੂਦ ਹੋਣ ਦੀਆਂ ਨਿਸ਼ਾਨੀਆਂ ਹੁੰਦੀਆਂ ਹਨ। ਹੁਣ ਗੱਲ ਕਰਦੇ ਹਾਂ ਦੂਜੀ ਚੀਜ਼ ਯਾਨੀ ਕਾਲੇ ਜਾਦੂ ਜਾਂ ਕੀਤੇ ਕਰਾਏ ਦੀਆਂ ਨਿਸ਼ਾਨੀਆਂ ਬਾਰੇ। ਤਾਂ ਘਰ ਵਿੱਚੋਂ ਬਦਬੂ ਆਉਣਾ, ਖੂਨ ਦੇ ਛਿੱਟੇ ਮਿਲਣਾ, ਕੱਪੜੇ ਕੱਟੇ ਜਾਣੇ, ਰਾਤ ਨੂੰ ਦਬਾਅ ਪੈਣਾ ਅਤੇ ਡਰ ਲੱਗਣਾ, ਇਹ ਸਭ ਨਿਸ਼ਾਨੀਆਂ ਕਾਲੇ ਜਾਦੂ ਦੀਆਂ ਹਨ। ਹੁਣ ਦੋਵਾਂ ਵਿੱਚੋਂ ਜੋ ਵੀ ਤੁਹਾਨੂੰ ਮਸਲਾ ਪੇਸ਼ ਆ ਰਿਹਾ ਹੋਵੇ, ਜੇ ਜਿੰਨਾਤ ਦਾ ਮਸਲਾ ਲੱਗਦਾ ਹੈ ਤਾਂ ਤੁਸੀਂ ਸੂਰਹ ਨਾਸ ਦਾ ਅਮਲ ਕਰਨਾ ਹੈ। ਅਮਲ ਇਸ ਤਰ੍ਹਾਂ ਕਰਨਾ ਹੈ ਕਿ ਤੁਸੀਂ ਇੱਕ ਮਿੱਟੀ ਦਾ ਕੁੱਜਾ ਲਿਆਉਣਾ ਹੈ, ਉਸ ਵਿੱਚ ਪਾਣੀ ਭਰ ਕੇ ਕੋਲ ਰੱਖਣਾ ਹੈ। ਫਿਰ ਤੁਸੀਂ ਪਹਿਲੇ ਪੰਜ ਦਿਨ ਰੋਜ਼ ਸੱਤਰ ਵਾਰ ਸੂਰਹ ਨਾਸ ਪੜ੍ਹ ਕੇ ਉਸ ਪਾਣੀ ਉੱਪਰ ਦਮ ਕਰਨਾ ਹੈ। ਇਸ ਅਮਲ ਲਈ ਜ਼ਰੂਰੀ ਹੈ ਕਿ ਤੁਸੀਂ ਮਿੱਟੀ ਦੇ ਕੁੱਜੇ ਵਿੱਚ ਸਾਫ਼ ਪਾਣੀ ਪਾ ਕੇ ਰੱਖਣਾ ਹੈ। ਇਹ ਅਮਲ ਤੁਸੀਂ ਚਾਹੇ ਸਵੇਰੇ ਕਰੋ ਜਾਂ ਸ਼ਾਮ ਨੂੰ, ਉਹ ਤੁਹਾਡੀ ਇੱਛਾ ਹੈ। ਦਮ ਕਰਨ ਤੋਂ ਬਾਅਦ ਸਾਰੇ ਘਰ ਦੇ ਇਸ ਪਾਣੀ ਨੂੰ ਥੋੜ੍ਹਾ ਥੋੜ੍ਹਾ ਪੀ ਲੈਣ ਅਤੇ ਘਰ ਦੇ ਸਾਰੇ ਕੋਨਿਆਂ ਵਿੱਚ ਇਸ ਨੂੰ ਛਿੜਕ ਦਿਓ। ਪਹਿਲੇ ਪੰਜ ਦਿਨ ਤੁਸੀਂ ਸੱਤਰ ਵਾਰ ਸੂਰਹ ਨਾਸ ਪੜ੍ਹਨੀ ਹੈ। ਜੇਕਰ ਤੁਹਾਨੂੰ ਜਿੰਨ ਜਿੰਨਾਤ ਦਾ ਮਸਲਾ ਲੱਗਦਾ ਹੈ, ਫਿਰ ਬਾਕੀ ਦਿਨ ਤੁਸੀਂ ਰੋਜ਼ ਇੱਕੀ ਵਾਰ ਪੜ੍ਹ ਕੇ ਦਮ ਕਰ ਦਿਆ ਕਰਨਾ ਹੈ। ਭਾਵ ਕਿ ਪਹਿਲੇ ਪੰਜ ਦਿਨ ਤੁਸੀਂ ਸੱਤਰ ਵਾਰ ਸੂਰਹ ਨਾਸ ਪੜ੍ਹਨੀ ਹੈ, ਬਾਕੀ ਦੇ ਦਿਨਾਂ ਵਿੱਚ ਤੁਸੀਂ ਇੱਕੀ ਵਾਰ ਪੜ੍ਹ ਕੇ ਰੋਜ਼ ਇਸ ਤੇ ਦਮ ਕਰਨਾ ਹੈ ਅਤੇ ਪਾਣੀ ਨੂੰ ਜਿਵੇਂ ਦੱਸਿਆ ਹੈ ਉਵੇਂ ਵਰਤ ਲਿਆ ਕਰਨਾ ਹੈ। ਇਹ ਕੰਮ ਤੁਸੀਂ ਲਗਾਤਾਰ ਚਾਲੀ ਦਿਨ ਤੱਕ ਬਿਨਾਂ ਨਾਗਾ ਕਰਨਾ ਹੈ। ਇਸੇ ਤਰ੍ਹਾਂ ਜੇਕਰ ਤੁਹਾਨੂੰ ਕਾਲੇ ਜਾਦੂ ਦੀਆਂ ਨਿਸ਼ਾਨੀਆਂ ਮਿਲਦੀਆਂ ਹਨ ਤਾਂ ਤੁਸੀਂ ਅਮਲ ਇਹੀ ਕਰਨਾ ਹੈ, ਬਸ ਸੂਰਹ ਨਾਸ ਦੀ ਜਗ੍ਹਾ ਤੇ ਤੁਸੀਂ ਸੱਤਰ ਵਾਰ ਸੂਰਹ ਫਲਕ ਪੜ੍ਹ ਕੇ ਦਮ ਕਰਨਾ ਹੈ।
ਬਾਕੀ ਸਾਰਾ ਕੰਮ ਉਸੇ ਤਰ੍ਹਾਂ ਕਰਨਾ ਹੈ ਜੋ ਅਸੀਂ ਪਹਿਲਾਂ ਦੱਸਿਆ ਹੈ। ਪਹਿਲੇ ਪੰਜ ਦਿਨ ਤੁਸੀਂ ਸੱਤਰ ਵਾਰ ਸੂਰਹ ਫਲਕ ਪੜ੍ਹ ਕੇ ਪਾਣੀ ਤੇ ਦਮ ਕਰ ਦੇਣਾ ਹੈ ਅਤੇ ਇਸ ਨੂੰ ਘਰ ਦੇ ਸਾਰੇ ਮੈਂਬਰ ਪੀ ਲੈਣ ਅਤੇ ਘਰ ਦੇ ਸਾਰੇ ਕੋਨੇ ਵਿੱਚ ਛਿੜਕ ਦਿਓ। ਇਨਸ਼ਾ ਅੱਲਾਹ ਵੱਡੇ ਤੋਂ ਵੱਡਾ ਜਾਦੂ ਟੋਣਾ, ਜਿੰਨ, ਭੂਤ, ਪ੍ਰੇਤ ਕੋਈ ਵੀ ਮਸਲਾ ਹੋਵੇ ਉਹ ਜੜ੍ਹ ਤੋਂ ਖਤਮ ਹੋ ਜਾਵੇਗਾ। ਇਹ ਅਮਲ ਤੁਸੀਂ ਆਪ ਕਰ ਸਕਦੇ ਹੋ, ਤੁਹਾਨੂੰ ਕਿਸੇ ਕੋਲ ਜਾਣ ਦੀ ਲੋੜ ਨਹੀਂ ਹੈ। ਸੰਗਤ ਜੀ, ਸੂਰਹ ਨਾਸ ਅਸੀਂ ਤੁਹਾਨੂੰ ਪੰਜਾਬੀ ਵਿੱਚ ਲਿਖ ਕੇ ਵੀ ਦੇ ਦਿਆਂਗੇ। ਇਸ ਨੂੰ ਤੁਸੀਂ ਇਸ ਤਰ੍ਹਾਂ ਪੜ੍ਹਨਾ ਹੈ: ਕੁਲ ਆਊਜ਼ੁ ਬਿਰੱਬਿਨ ਨਾਸ, ਮਾਲਿਕਿਨ ਨਾਸ, ਇਲਾਹਿਨ ਨਾਸ, ਮਿਨ ਸ਼ਰਰਿਲ ਵਸਵਾਸਿਲ ਖੰਨਾਸ, ਅੱਲਜ਼ੀ ਯੁਵਸਵਿਸੁ ਫੀ ਸੁਦੂਰਿਨ ਨਾਸ, ਮਿਨਲ ਜਿੰਨਾਤੀ ਵਨ ਨਾਸ। ਇਸੇ ਤਰ੍ਹਾਂ ਸੰਗਤ ਜੀ, ਸੂਰਹ ਫਲਕ ਤੁਹਾਨੂੰ ਲਿਖੀ ਹੋਈ ਮਿਲ ਜਾਵੇਗੀ। ਸੂਰਹ ਫਲਕ ਇਸ ਤਰ੍ਹਾਂ ਹੈ: ਕੁਲ ਆਊਜ਼ੁ ਬਿਰੱਬਿਲ ਫਲਕ, ਮਿਨ ਸ਼ਰਰਿ ਮਾ ਖਲਕ, ਵ ਮਿਨ ਸ਼ਰਰਿ ਗਾਸਿਕਿਨ ਇਜ਼ਾ ਵਕਬ, ਵ ਮਿਨ ਸ਼ਰਰਿਨ ਨਫਾਸਾਤੀ ਫਿਲ ਉਕਦ, ਵ ਮਿਨ ਸ਼ਰਰਿ ਹਾਸਿਦਿਨ ਇਜ਼ਾ ਹਸਦ। ਸੰਗਤ ਜੀ, ਇਹਨਾਂ ਨੂੰ ਤੁਸੀਂ ਆਸਾਨੀ ਨਾਲ ਯਾਦ ਕਰ ਸਕਦੇ ਹੋ। ਚੰਗੀ ਤਰ੍ਹਾਂ ਯਾਦ ਕਰਨ ਤੋਂ ਬਾਅਦ ਤੁਸੀਂ ਸਾਡੇ ਦੱਸੇ ਹੋਏ ਅਮਲ ਕਰਕੇ ਆਪਣਾ ਰੂਹਾਨੀ ਇਲਾਜ ਆਪ ਕਰ ਸਕਦੇ ਹੋ। ਆਸ ਕਰਦੇ ਹਾਂ ਕਿ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਸਾਰਾ ਕੁਝ ਸਮਝ ਲੱਗ ਗਿਆ ਹੋਵੇਗਾ। ਜੇਕਰ ਕੋਈ ਸਵਾਲ ਹੋਵੇ ਤਾਂ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਹੋ। ਜਾਣ ਤੋਂ ਪਹਿਲਾਂ ਸਾਡੀ ਵੀਡੀਓ ਲਾਈਕ ਅਤੇ ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਲਿਖਣਾ ਨਾ ਭੁੱਲਣਾ। ਮਿਲਦੇ ਹਾਂ ਜਲਦ ਹੀ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।